ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਕੱਲ ਸਾਨੂੰ ਕਮਲਜੀਤ ਕੁਮਾਰ, ਜੋ ਕਿ ਫਿਲੌਰ ਦਾ ਰਹਿਣ ਵਾਲਾ, ਉਸ ਕੋਲੋਂ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਉਹ ਆਪਣੀ ਐਕਟਿਵਾ ਤੇ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਜਾ ਰਿਹਾ ਸੀ ਤਾਂ ਸਾਹਮਣੇ ਉਹ ਤਿੰਨ ਨੌਜਵਾਨ ਉਸ ਨੂੰ ਰੋਕਦੇ ਹਨ, ਜੋ ਕਿ ਅ, ਤਲਵਾਰ ਹਥਿਆਰ ਅ, ਦੀ ਨੋਕ ਤੇ ਉਸ ਕੋਲੋਂ ਉਸ ਦੀ ਐਕਟਿਵਾ, ਉਸ ਦਾ ਮੋਬਾਈਲ ਫੋਨ ਤੇ ਪੰਤਾਲੀ ਸੌ ਰੁਪਏ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਸ ਤੋਂ ਬਾਅਦ ਅਸੀਂ ਉਸ ਦੇ ਬਿਆਨਾਂ ਤੇ ਅ, ਤਿੰਨ ਸੌ ਨੌਂ ਚਾਰ, ਜੋ ਕਿ ਡਾਕੇ ਦੀ ਧਾਰਾ ਵਾ ਰੋਬਰੀ ਦੀ, ਇੱਕ ਇੱਕ ਸੌ ਗਿਆਰਾਂ ਬੀਐਨਐਸ, ਜੋ ਕਿ ਆਰਗੇਨਾਈਜ਼ ਗਰੋਹ ਦੇ ਤਰ੍ਹਾਂ ਕੰਮ ਕਰਨ ਦੀ ਧਾਰਾ ਵਾ, ਤਿੰਨ ਅਬਲਿਕ ਪੰਜ ਬੀਐਨਐਸ ਦੇ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਸੀ। ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਚੌਵੀ ਘੰਟੇ ਦੇ ਅੰਦਰ ਜੋ ਗਰੋਹ ਆ, ਉਸਦੇ ਤਿੰਨੋਂ ਬੰਦਿਆਂ ਨੂੰ ਟਰੇਸ ਕਰ ਲਿਆ, ਜਿਸ ਵਿੱਚ ਸੁਖਮਨ ਸਿੰਘ ਉਰਫ ਸੁੱਖੂ ਵਾਸੀ ਅ, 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 ਬੱਦੋਵਾਲ, ਇਸ ਤੋਂ ਇਲਾਵਾ ਜਸਪ੍ਰੀਤ ਸਿੰਘ ਅ, ਉਰਫ ਜੱਸਾ ਵਾਸੀ ਬੱਦੋਵਾਲ ਤੇ ਸਾਗਰ ਪੁੱਤਰ ਓਮਵੀਰ ਵਾਸੀ ਬੱਦੋਵਾਲ। ਇਹਨਾਂ ਦੋਨੋਂ ਦੋਸ਼ੀਆਂ ਨੂੰ ਟਰੇਸ ਕੀਤਾ ਤੇ ਇਹਨਾਂ ਚੋਂ ਦੋ ਦੋਸ਼ੀ ਜੋ ਸੁਖਮਨ ਅ, ਤੇ ਜਸਪ੍ਰੀਤ ਆ, ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਗਿਆ। ਇਹਨਾਂ ਤੋਂ ਅਸੀਂ ਅਗਲੀ ਦੀ ਪੁੱਛਗਿੱਛ ਤੇ ਇਹਨਾਂ ਕੋਲੋਂ ਜੋ ਖੋਹੀ ਗਈ ਐਕਟਿਵਾ ਉਹ ਬਰਾਮਦ ਕਰ ਲਈ ਹੈ, ਜੋ ਖੋਇਆ ਗਿਆ ਫੋਨ ਉਹ ਵੀ ਇਹਨਾਂ ਕੋਲੋਂ ਬਰਾਮਦ ਹੋ ਗਿਆ ਵਾ ਤੇ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਬਾਕੀ ਇਹਨਾਂ ਨੇ ਹੋਰ ਵੀ ਕਈ ਵਾਰਦਾਤਾਂ ਜੋ ਸਾਡੇ ਏਰੀਏ 'ਚ ਕੀਤੇ, ਉਹਨਾਂ ਬਾਰੇ ਸਾਨੂੰ ਦੱਸਿਆ ਵਾ। ਇਹਨਾਂ ਦੇ ਖਿਲਾਫ ਪਹਿਲਾਂ ਵੀ ਅ, ਲੁੱਟਾਂ ਖੋਹਾਂ ਦੇ, ਚੋਰੀਆਂ ਦੇ, ਅ, ਰੇਲਵੇ ਅ, ਸਟੇਸ਼ਨ ਤੋਂ ਅ, ਚੋਰੀ ਕਰਨ ਦੇ ਅਲੱਗ-ਅਲੱਗ ਧਾਰਾਵਾਂ ਤੇ ਪੰਜ ਮੁਕੱਦਮੇ ਦਰਜ ਹਨ। ਸੋ ਇਹ ਪੂਰਾ ਆਰਗੇਨਾਈਜ਼ਡ ਗੈਂਗ ਸੀ ਜੋ ਵੱਖ-ਵੱਖ ਸਮੇਂ ਤੇ ਲੋਕਾਂ ਕੋਲੋਂ ਰਸਤੇ ਤੇ ਰੋਕ ਕੇ ਉਹਨਾਂ ਕੋਲੋਂ ਲੁੱਟਾਂ ਖੋਹ ਵੀ ਕਰਦੇ ਸਨ ਤੇ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਅਟੈਕ ਵੀ ਕਰਦੇ ਸਨ। ਇਸ ਕਰਕੇ ਅਸੀਂ ਲੋਕਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਸਾਡੀ ਪੁਲਿਸ ਬਿਲਕੁਲ ਚੁਕੰਨੀ ਹੈ। ਜੇ ਫਿਰ ਵੀ ਕਿਸੇ ਨਾ ਕੋਈ ਇਸ ਤਰੀਕੇ ਦੀ ਘਟਨਾ ਸਾਹਮਣੇ ਆਉਂਦੀ ਹੈ, ਤੁਰੰਤ ਪੁਲਿਸ ਦੀ ਧਿਆਨ ਵਿੱਚ ਲੈ ਕੇ ਆਓ ਤਾਂ ਕਿ ਇਹੋ ਜਿਹੇ ਗਰੋਹ ਨੂੰ ਕਾਬੂ ਕਰਕੇ ਅਸੀਂ ਇੱਕ ਪੀਸਫੁਲ ਤੇ ਲਾਅ ਐਂਡ ਆਰਡਰ ਨੂੰ ਵਧੀਆ ਤਰੀਕੇ ਨਾਲ ਰੱਖ ਸਕੀਏ। Thank you.